ਆ ਪੰਜਾਬ ਤੋਂ ਇੱਕ ਹੋਰ ਨਵੀਂ ਘਟਨਾ ਸਾਹਮਣੇ ਆ ਰਹੀ ਆ, ਜਿੱਥੇ ਇੱਕ ਸਹੁਰਾ ਪਰਿਵਾਰ ਆਪਣੀ ਨੂੰਹ ਤੇ ਇਲਜ਼ਾਮ ਲਗਾ ਰਿਹਾ ਕਿ ਸਾਡੀ ਨੂੰਹ ਪਿਛਲੇ ਦੋ ਮਹੀਨਿਆਂ ਤੋਂ ਗਾਇਬ ਆ ਸਾਡੇ ਘਰ ਤੋਂ। ਉਹ ਸਾਡਾ ਡੇਢ ਸਾਲ ਦਾ ਮਾਂ ਆਪਣੇ ਡੇਢ ਸਾਲ ਦੇ ਬੱਚੇ ਨੂੰ ਲੈ ਲੈ ਕੇ ਪਿਛਲੇ ਦੋ ਮਹੀਨਿਆਂ ਤੋਂ ਗਾਇਬ ਆ। ਉਹਨਾਂ ਦਾ ਕਹਿਣਾ ਕਿ ਸਾਡੀ ਨੂੰਹ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋਈ ਆ। ਉਹਨਾਂ ਦਾ ਕਹਿਣਾ ਕਿ ਸਾਡੀ ਨੂੰਹ, ਉਹ ਦੋਸ਼ ਲਾ ਰਹੇ ਨੇ ਆਪਣੀ ਨੂੰਹ ਦੇ ਉੱਪਰ ਫਰਾਰ ਹੋਣ ਦਾ, ਤੇ ਨਾਲ ਨਾਲ ਉਹ ਕਹਿ ਰਹੇ ਨੇ ਕਿ ਸਾਡੀ ਨੂੰਹ ਘਰ ਤੋਂ ਨੱਬੇ ਹਜ਼ਾਰ ਰੁਪਇਆ ਤੇ ਕੁਝ ਗਹਿਣੇ ਵੀ ਲੈ ਗਈ ਆ। ਇਹ ਸਾਰੇ ਦੋਸ਼ ਸਹੁਰਾ ਪਰਿਵਾਰ ਆਪਣੀ ਨੂੰਹ ਦੇ ਉੱਪਰ ਲਗਾ ਰਿਹਾ ਤੇ ਇੱਥੋਂ ਤੱਕ ਕਹਿ ਰਹੇ ਨੇ ਕਿ ਜਿਹੜੇ ਮੁੰਡੇ ਦੇ ਨਾਲ ਸਾਨੂੰ ਖਦਸ਼ਾ ਕਿ ਉਹ ਭੱਜੀ ਹੋਏਗੀ, ਉਹ ਮੁੰਡਾ ਵੀ ਪਿਛਲੇ ਦੋ ਮਹੀਨਿਆਂ ਤੋਂ ਗਾਇਬ ਆ। ਤੇ ਜਦੋਂ ਇਹ ਗੱਲਬਾਤ ਉਸ ਮੁੰਡੇ ਤੇ ਜਿਹਦੇ ਤੇ ਸ਼ੱਕ ਜਤਾਇਆ ਜਾ ਰਿਹਾ ਉਹਦੇ ਬਾਪ ਨੂੰ ਪੁੱਛੀ ਆ, ਤਾਂ ਉਹਨਾਂ ਦਾ ਕਹਿਣਾ ਕਿ ਸਾਡੇ ਮੁੰਡੇ ਦਾ ਇਹਨਾਂ ਦੀ ਨੂੰਹ ਦੇ ਨਾਲ ਕੋਈ ਤਅੱਲੁਕ ਨਹੀਂ, ਪਰ ਫਿਰ ਵੀ ਅਸੀਂ ਦੋਵਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੋ ਵੀ ਸਾਨੂੰ ਜਾਣਕਾਰੀ ਮਿਲੀ, ਅਸੀਂ ਇਹਨਾਂ ਨੂੰ ਜ਼ਰੂਰ ਦੱਸਾਂਗੇ। ਤੇ ਨਾਲੇ ਜਿਹੜਾ ਮੁੰਡੇ ਦਾ ਪਰਿਵਾਰ, ਉਹ ਜਿਹੜੀ ਨੂੰਹ ਆ ਭੱਜੀ ਆ, ਉਹਦਾ ਸਹੁਰਾ ਪਰਿਵਾਰ ਇਹ ਮੰਗ ਕਰ ਰਿਹਾ ਕਿ ਜੇਕਰ ਉਹਨੇ ਨਹੀਂ ਆਉਣਾ ਤਾਂ ਸਾਡਾ ਜਿਹੜਾ ਡੇਢ ਸਾਲ ਦਾ ਬੱਚਾ ਉਹ ਸਾਨੂੰ ਵਾਪਸ ਦੇ ਦੇਵੇ। ਤਾਂ ਮੁੰਡੇ ਦਾ ਜਿਹੜਾ ਬਾਪ ਆ, ਜਿਹੜਾ ਮੁੰਡਾ ਉਸ ਔਰਤ ਦਾ ਪ੍ਰੇਮੀ ਦੱਸਿਆ ਜਾ ਰਿਹਾ, ਜੀ ਜਿਹੜੇ ਮੁੰਡੇ ਤੇ ਦੋਸ਼ ਲੱਗ ਰਹੇ ਨੇ, ਉਹਦਾ ਬਾਪ ਕਹਿ ਰਿਹਾ ਕਿ ਅਸੀਂ ਉਸ ਬੱਚੇ ਨੂੰ ਜਿਹੜਾ ਇਹਨਾਂ ਦੀ ਨੂੰਹ ਲੈ ਕੇ ਗਈ ਆ, ਉਹ ਬੱਚਾ ਵਾਪਸ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਤੀਸਰਾ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਕਿ ਅਸੀਂ ਇਸ ਮਾਮਲੇ ਦੀ ਸ਼ਿਕਾਇਤ ਸਾਡੇ ਕੋਲ ਆ ਗਈ ਆ, ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੇ ਹਾਂ ਕਿ ਆਖਰ ਇਹ ਪੂਰਾ ਮਾਮਲਾ ਹੈ ਕੀ। ਆਹ ਸੁਣੋ ਅੱਗੇ ਇਹਨਾਂ ਤਿੰਨਾਂ ਹੀ ਧਿਰਾਂ ਦਾ ਕੀ ਕੀ ਕਹਿਣਾ ਆ, ਅੱਗੇ ਸੁਣੋ।
ਗੱਲਬਾਤ ਕੋਈ ਨਹੀਂ ਹੋਈ। ਨੂੰਹ ਗਈ ਘਰੋਂ ਦਵਾਈ ਲੈਣ ਅਠਾਈ ਤਰੀਕ, ਦਸਵੇਂ ਮਹੀਨੇ ਅਠਾਈ ਤਰੀਕ, ਤੇ ਮੁੜ ਘਰ ਨਹੀਂ ਆਈ। ਵੀਹ ਤਰੀਕ ਜਾਂਦਾ ਤਾਂ ਬੰਦਾ ਛੱਡ ਕੇ ਉਹਨੂੰ ਨਾਗਪੁਰ ਚਲ ਜਾਂਦੇ ਆ, ਫਿਰ ਮੁੜ ਕੇ ਫਿਰ ਡੇਢ ਮਹੀਨਾ ਰਹਿ ਕੇ ਆਏ ਉੱਥੇ। ਫਿਰ ਉਹ ਛੱਡ ਕੇ ਇਹਨਾਂ ਨੂੰ ਘਰ ਚਲ ਜਾਂਦੇ ਮੇਰੇ ਕੋਲ, ਤੇ ਕੋਈ ਗੱਲਬਾਤ ਨਹੀਂ। ਮੈਨੂੰ ਰੋਟੀ ਰਾਟੀ ਪਕਾ ਕੇ ਖਵਾ ਕੇ ਗਈ ਹੈ। ਗਈ ਹੈ ਮੁੰਡੇ ਦਾ ਨਾਮ ਰਮੀਤ, ਰਣਮੀਤ ਬੱਬੇ ਵਾਲੀ ਦਾ, ਬੱਬੇ ਵਾਲੀ ਦਾ ਪ- ਮੁੰਡਾ, ਉਹਦੇ ਚਾਚੇ ਦਾ।
ਅੱਛਾ।
ਤੇ ਭਾਜੀ ਆਪਾਂ ਰਾਤ ਨੂੰ ਗਏ ਉਹਨਾਂ ਦੇ ਘਰ, ਜਾ ਕੇ ਜਦੋਂ ਦੇਖਿਆ ਉਹਨਾਂ ਦੇ ਘਰ ਤਾਂ ਮੁੰਡਾ ਵੀ ਨਹੀਂ ਉਹਨਾਂ ਦੇ ਘਰ, ਬੇਟਾ ਉਹਨਾਂ ਦਾ ਵੀ ਨਹੀਂ ਘਰ। ਉਹ ਕਹਿੰਦੇ ਵੀ ਸਾਡਾ ਬੇਟਾ ਤਿੰਨ ਵਜੇ ਦਾ ਘਰੋਂ ਗਾਇਬ ਹੈ। ਤੇ ਇਹ ਵੀ ਤੇ ਉਹ ਦੋ ਵੱਜ ਕੇ ਤੇ ਤੀਹ ਮਿੰਟ ਤੇ ਘਰੋਂ ਗਈ ਹੈ ਤੇ ਚਾਲੀ ਮਿੰਟ ਤੇ ਮੈਨੂੰ ਫੋਨ ਕੀਤਾ ਨਵੇਂ ਸਾਲੇ ਜਾ ਕੇ।
ਅੱਛਾ।
ਤੇ ਜਦੋਂ ਮੈਂ ਗੀਜ਼ਰ ਦਾ ਪਤਾ ਕਰਕੇ ਆਈ ਕੁੜੀਏ, ਤੇ ਕਹਿੰਦੀ ਮੈਨੂੰ ਫੋਨ ਕੀਤਾ ਦੋ ਵੱਜ ਕੇ ਚਾਲੀ ਮਿੰਟ ਤੇ, ਮੰਮੀ ਗੀਜ਼ਰ ਨਾ ਬਾਰਾਂ ਹਜ਼ਾਰ ਦਾ ਵਾ, ਤੇ ਮੈਂ ਤੂੰ ਆ ਜਾ ਘਰ ਨੂੰ, ਬਾਰਾਂ ਹਜ਼ਾਰ ਦਾ ਤੇ ਤੇ ਫਿਰ ਡੈਡੀ ਤੇਰਾ ਆ ਕੇ ਲੈ ਆਏਗਾ। ਤੇ ਫਿਰ ਮੁੜ ਘਰ ਨਹੀਂ ਆਈ। ਮੈਂ ਛੇ ਵਜੇ ਤੱਕ ਵੇਟ ਕੀਤਾ ਉਹਨਾਂ ਦਾ ਇਹਦਾ ਵੀ ਚੱਲ ਸ਼ਹਿਰ ਗਈ ਹੋਏਗੀ, ਵੀ ਚੱਲ ਨਹੀਂ ਆਈ ਅਜੇ ਤੱਕ, ਤੇ ਨਾਲ ਚੱਲ ਗਈ ਕਿਸੇ ਦੇ। ਸਾਨੂੰ ਪਤਾ ਲੱਗਾ ਵੀ ਇੱਥੇ ਗੱਡੀ ਦੇ ਪਿੰਡ ਆਇਆ ਉਹ, ਬਾਅਦ ਚ ਪਤਾ ਲੱਗਾ ਸਾਨੂੰ ਦੂਏ ਦਿਨ।
ਫਿਰ ਮੈਂ ਉਹਦੇ ਘਰ ਦੂਏ ਦੂਏ ਦਿਨ ਨਹੀਂ ਗਈ, ਤੀਏ ਦਿਨ ਫੇਰ ਗਈ ਮੈਂ। ਫਿਰ ਸਰਪੰਚ ਦੇ ਘਰ ਵੀ ਗਈ, ਸਰਪੰਚ ਨੇ ਵੀ ਕੋਈ ਸੁਣਾਈ ਨਹੀਂ ਸਾਡੀ ਕੀਤੀ। ਫਿਰ ਮੈਂ ਉਹਦੇ ਪੇਕੇ ਪਿੰਡ ਵੀ ਗਈ, ਉਹਦੀ ਗਾੜੀ ਨਾਨੀ ਤੇ ਮਾਂ ਕਹਿੰਦੀ ਉਹਦੀ ਮਾਂ ਆਉਂਦੀ ਹੈ, ਭੌਂਕ ਭੌਂਕ ਕੇ ਚਲ ਜਾਂਦੀ ਹੈ। ਮੈਂ ਚਾਰ ਹੱਲੇ ਉਹਨਾਂ ਦੇ ਘਰ ਗਈ ਕਿਸੇ ਦੇ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਇੱਕ ਦਿਨ ਇਹਦੇ ਡੈਡੀ ਹੁਣੀ ਆਏ, ਅਸੀਂ ਤਾਂ ਵੀ ਗਏ ਆਪਾਂ ਸਵੇਰ ਤੜਕੇ ਤੜਕੇ ਬੇਟੇ ਨੂੰ ਲੈ ਕੇ। ਉਹਨਾਂ ਨੇ ਸਾਡਾ ਕੁਛ ਨਹੀਂ। ਹੁਣ ਤਾਂ ਮੇਰਾ ਬੇਟਾ ਵੀ ਕਹਿੰਦਾ ਵੀ ਚਲੋ ਮੇਰੀ ਮਾਂ ਨੂੰ ਲੱਭੋ, ਜੰਗਲ 'ਚ ਚਲ ਗਈ ਹੈ। ਹੁਣ ਅਸੀਂ ਕਿੱਥੋਂ ਲੱਭ ਕੇ ਲਿਆਈਏ? ਹੁਣ ਇਹ ਲੱਭੇ ਤੇ ਪੁਲਿਸ ਹੀ ਲੱਭੇ ਨਾ।
ਕਿੰਨ
ਦੋ ਬੱਚੇ ਆ, ਇੱਕ ਬੱਚਾ ਛੱਡ ਗਈ ਹੈ, ਚੌਥੇ ਸਾਲ 'ਚ ਪਿਆ ਮੇਰੇ ਕੋਲ ਛੱਡ ਗਈ ਹੈ ਤੇ ਡੇਢ ਸਾਲ ਦਾ ਬੱਚਾ ਲੈ ਗਈ ਹੈ ਨਾਲ।
ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਆ ਵੀ ਜੇ ਤੇ ਰਹਿਣਾ ਸਾਡੇ ਤੇ ਠੀਕ ਆ, ਨਹੀਂ ਰਹਿਣਾ ਤੇ ਸਾਡਾ ਪੋਤਾ ਸਾਨੂੰ ਦਿੱਤਾ ਜਾਵੇ, ਮੇਰਾ ਸੋਨਾ ਦਿੱਤਾ ਜਾਵੇ, ਮੇਰਾ ਪੈਸਾ ਦਿੱਤਾ ਜਾਏ।
ਕਿੰਨੇ ਪੈਸੇ ਸੀ ਉਹਦੇ?
ਨੱਬੇ ਹਜ਼ਾਰ ਰੁਪਈਆ ਸੀਗਾ ਤੇ ਇੱਕ ਚੈਨੀ ਤੇ ਕਾਂਟੇ ਮੇਰੇ ਤੇ ਚੈਨੀ ਤੇ ਕਾਂਟੇ ਉਹਦੇ ਸੀਗੇ।
ਹੂੰ।
ਅਸੀਂ ਬਹੁਤਾ ਸੋਨਾ ਨਹੀਂ ਦੱਸਦੇ, ਜਿੰਨਾ ਕੁ ਉਹਨੇ ਦੱਸਣ ਦੇ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਆਈ ਵੀਹ ਤਰੀਕ ਆਈ ਤੇ ਅਠਾਈ ਤਰੀਕ ਚੱਲ ਗਈ ਹੈ। ਬਹਾਨਾ ਇਹੀ ਲਾ ਕੇ ਗਈ, ਕਹਿੰਦੀ ਮੈਂ ਅਸੀਂ ਤੇ ਮੈਂ ਤੇ ਗੱਡੀ ਲੈ ਕੇ ਸ੍ਰੀਨਗਰ ਗਿਆ ਸੀਗਾ ਤੇ ਇਹਨਾਂ ਨੂੰ ਕਹਿਣ ਲੱਗੀ ਮੈਂ ਦਵਾਈ ਲੈਣ ਚੱਲੀ ਆ। ਸਤਾਈ ਤਰੀਕ ਨੂੰ ਮੈਂ ਗੱਡੀ ਲੈ ਕੇ ਜਾਂਦਾ ਵਾਂ ਤੇ ਅਠਾਈ ਤਰੀਕ ਚੱਲ ਜਾਂਦੀ ਹੈ।
ਕੋਈ ਸੰਪਰਕ ਹੋਇਆ ਉਹਦੇ ਨਾਲ?
ਕੋਈ ਸੰਪਰਕ ਨਹੀਂ ਹੋਇਆ, ਬਸ ਦੋ ਵੱਜ ਕੇ ਚਾਲੀ ਮਿੰਟ ਜਿਹੜਾ ਆਖਰੀ ਕੋਲ ਉਹੀ ਆਈ ਹੈ ਵੀ ਗੀਜ਼ਰ ਦਾ ਪਤਾ ਕੀਤਾ ਤੇ ਬਾਰਾਂ ਹਜ਼ਾਰ ਦਾ ਕਹਿੰਦੇ ਆ, ਤੇ ਇਹ ਕਹਿਣ ਲੱਗੇ ਵੀ ਮੰਮੀ ਅਹ, ਡੈਡੀ ਆਏ।
ਤੁਹਾਨੂੰ ਕਿਤੇ ਸ਼ੱਕ ਆ ਜੀ ਉਹ ਕਿਤੇ ਨਾਲ ਗਈ ਹੈ?
ਸ਼ੱਕ ਸ਼ੱਕ ਨਹੀਂ, ਸਾਨੂੰ ਪੂਰਾ ਯਕੀਨ ਆ। ਉਹ ਮੁੰਡਾ ਵੀ ਉਸ ਦਿਨ ਦਾ ਗਾਇਬ ਆ ਅਹ ਬੱਬੇ ਵਾਲੀ ਤੋਂ, ਤੇ ਉਹ ਸਰਪੰਚ ਨਾ ਤੇ ਕੋਈ ਪੁਲਿਸ ਦੀ ਕਾਰਵਾਈ ਹੋਣ ਦਿੰਦਾ ਤੇ ਨਾ ਸਾਨੂੰ ਦੱਸਦਾ। ਸਾਨੂੰ ਅੱਗੋਂ ਜਦੋਂ ਅਸੀਂ ਫੋਨ ਕਰੀਏ, ਫਲਾਣੀ ਥਾਂ ਲੱਭ ਲਓ, ਢਿੰਗੜੀ ਥਾਂ ਲੱਭ ਲਓ, ਅਸੀਂ ਕਿੱਥੇ ਲੱਭੀਏ ਜਾ ਕੇ? ਉਹਨਾਂ ਨੂੰ ਪਤਾ ਵਾ, ਉਹ ਕੋਈ ਗੱਲਬਾਤ ਨਹੀਂ ਕੋਈ ਕਰਦੇ।
ਕੁੜੀ ਦੀ ਮਾਂ ਨੂੰ ਪਤਾ, ਮਾਂ ਪਿਓ ਨੂੰ।
ਕੁੜੀ ਦੇ ਮਾਂ ਨੂੰ ਵੀ ਮੈਨੂੰ ਲੱਗਦਾ ਪਤਾ ਵਾ ਤੇ ਇਹਨਾਂ ਨੂੰ ਵੀ ਪਤਾ ਵਾ। ਅਸੀਂ ਵਿੱਚ ਫਸੇ ਹਾਂ, ਸਾਡਾ ਮਤਲਬ ਬੱਚ- ਬੱਚਾ ਨਿੱਕਾ ਜਿਹਾ ਲੈ ਗਈ ਆ। ਸਾਡੀ ਜ਼ਿਆਦਾ ਮੰਗ ਇਹ ਆ ਵੀ ਜੇ ਤੇਰਾ ਮਨ ਸਾਡੇ ਘਰ ਵੱਜਦਾ ਤੇ ਤੂੰ ਆ ਸਕਦੀ ਹੈ ਬੱਚਾ ਲੈ ਕੇ, ਨਹੀਂ ਵੱਜਦਾ ਤੇ ਸਾਡਾ ਬੱਚਾ ਸਾਨੂੰ ਦੇ ਦੇ ਤੇ ਆਪਣਾ ਆਪਣੇ ਨਜ਼ਾਰੇ ਨਾਲ ਆਪਣੇ ਬੱ- ਉਸ ਬੰਦੇ ਨਾਲ ਰਹਿ।
ਗੱਲਬਾਤ ਇਹੋ ਹੀ ਆ ਜੀ, ਮੁੰਡਾ ਉਹਨਾਂ ਕੋਲ ਅੱਗੇ ਜਾਂਦਾ ਹੁੰਦਾ ਸੀ, ਕੋਈ ਸਾਲ ਤੋਂ ਪਤਾ ਨਹੀਂ ਛੇ ਮਹੀਨਿਆਂ ਤੋਂ ਪਹਿਲਾਂ ਜਾਂਦਾ ਸੀ।
ਕੀ ਨਾਮ ਕੀ ਬੇਟੇ ਦਾ?
ਨਵੀਨ।
ਅੱਛਾ।
ਤੇ ਇਹ ਜਦੋਂ ਨਾਲ ਦਾ ਉਹ ਉੱਥੇ ਰਹਿੰਦਾ ਵੀ ਰਿਹਾ ਵਾ, ਬਾਹਰ ਵੀ ਫਿਰਨ ਤੁਰਨ ਜਾਂਦੇ ਰਹੇ, ਉਹ ਉਹਨਾਂ ਦੇ ਮੂੰਹੋਂ ਇਹ ਸੁਣਿਆ ਵਾ।
ਅੱਛਾ।
ਤੇ ਸਾਨੂੰ ਇਸ ਗੱਲ ਦਾ ਪਤਾ ਕੋਈ ਨਹੀਂ ਵੀ ਕਿੱਥੇ ਜਾਂਦਾ, ਸਾਡੇ ਨਾਲ ਕੋਈ ਲੈਣਾ ਦੇਣਾ ਮੁੰਡੇ ਦਾ ਕੋਈ ਨਹੀਂ।
ਠੀਕ ਹੈ।
ਨਾ ਸਾਨੂੰ ਉਹ ਕਮਾਈ ਦਿੰਦਾ ਸੀ, ਆਪਣਾ ਕਮਾਉਂਦਾ ਸੀ, ਆਪਣਾ ਹੀ ਖਾਂਦਾ ਸੀ ਉਹ। ਤੇ ਫਿਰ ਮੁੜ ਕੇ ਜਦੋਂ ਕੁੜੀ ਨਿਕਲ ਗਈ ਆ, ਮੁੜ ਕੇ ਸਾਡੇ ਘਰ ਆਏ ਨੇ। ਉਹਦੀ ਮਾਂ ਉਦਣ ਸਾਡੇ ਇੱਥੇ ਬਰਾਤ ਸੀ ਤੇ ਉਹ ਘਰ ਪੁੱਜਦੀ ਪੁੱਜਦੀ ਆ ਗਈ ਤੇ ਮੈਂ ਸ਼ਹਿਰ ਲੱਗਾ ਤਾਂ ਗੁਰਦਾਸਪੁਰ ਬਾਰੀ ਦੇ ਹਸਪਤਾਲ। ਇਹਨਾਂ ਮੈਨੂੰ ਟੈਲੀਫੋਨ ਕੀਤਾ ਵੀ ਇੱਦਾਂ ਦਾ ਗੱਲ ਹੋ ਗਈ ਆ। ਮੈਂ ਕਿਹਾ ਚਲੋ ਸਰਦਾਰਾਂ ਘਰ ਲੈ ਜਾਓ। ਸਰਦਾਰਾਂ ਘਰ ਗਏ ਤਾਂ ਕਹਿੰਦੀ ਇੱਦਾਂ ਦਾ ਲੈ ਗਏ ਆ। ਉਹਨਾਂ ਆਖਿਆ ਵੀ ਇਹ ਇਹ ਤੇ ਇਹਨਾਂ ਇਹਨਾਂ ਨੂੰ ਤੇ ਇਹਨਾਂ ਕੋਈ ਪਤਾ, ਜਦੋਂ ਮੁੰਡਾ ਤੁਹਾਡੇ ਕੋਲ ਜਾਂਦਾ ਰਿਹਾ ਵਾ, ਤੁਸੀਂ ਉਦੋਂ ਪਤਾ ਕਰਦੇ ਵੀ ਉਹ ਮੁੰਡਾ ਆਉਂਦਾ ਤੇ ਕਿੱਥੋਂ ਆਉਂਦਾ ਤੇ ਕੌਣ ਆ। ਉਦੋਂ ਉਹਨਾਂ ਨੂੰ ਪੁੱਛ ਗਿੱਛ ਕਰਦੇ ਉਹਦੇ ਪੇਕਿਆਂ ਨੂੰ ਵੀ ਕਿਹੜਾ ਤੁਹਾਡਾ ਚਾਚੇ ਦਾ ਮੁੰਡਾ ਵਾ ਜਿਹੜਾ ਸਾਡੇ ਕੋਲ ਆਉਂਦਾ ਵਾ। ਇੱਕ ਵਾਰੀ ਨਹੀਂ ਆ ਗਿਆ ਉਹ, ਉਹਦੀ ਮਾਂ ਕਹਿੰਦੀ ਇਹ ਕਾਫੀ ਵਾਰੀ ਗਿਆ ਵਾ। ਫੇਰ ਕਿਤੇ ਜਗ੍ਹਾ ਤੇ ਵੀ ਲੈ ਕੇ ਗਿਆ, ਉਹ ਉਹ- ਉਹਦੇ ਨਾਲ ਜਗ੍ਹਾ ਤੇ ਭੇਜਿਆ ਕਿਤੇ ਗੋਰਖਨਾਥ ਦੇ ਕਿਤੇ ਕਹਿੰਦੀ ਗਿਆ ਗਿਆ ਵਾ। ਸਾਨੂੰ ਉਹ ਵੀ ਨਹੀਂ ਪਤਾ। ਸਾਡਾ ਬੇਟਾ ਉਹ ਸਾਨੂੰ ਤੇ ਪਤਾ ਹੀ ਨਹੀਂ ਤੇ ਸਾਨੂੰ ਤਾਂ ਹਜੇ ਤੱਕ ਨਹੀਂ ਪਤਾ ਵੀ ਕਿੱਥੇ ਤੇ ਕਿੱਥੇ ਨਹੀਂ। ਇਹਨਾਂ ਬਾਹਰੋਂ ਬਾਹਰ ਕਿਤੇ ਗਿੱਠ ਮਿੱਠ ਕੀਤੀ, ਉਹ ਉਹਨਾਂ ਨੂੰ ਅੱਗੇ ਹੀ ਪਤਾ ਹੋਏਗਾ। ਮੁੰਡਾ ਅੱਗੇ ਆਉਂਦਾ ਜਾਂਦਾ ਉਹਨਾਂ ਤਾਂ ਹੀ ਉੱਥੇ ਗਿਆ ਮੁੰਡਾ, ਨਹੀਂ ਤਾਂ ਅੱਗੇ ਜਾ ਸਕਦਾ ਸੀ। ਹੁਣ ਉਹ ਕਦੀ ਪ- ਕ- ਪਹਿਲਾਂ ਕਹਿੰਦੀ ਪੰਜਾਹ ਹਜ਼ਾਰ ਰੁਪਈਆ, ਫਿਰ ਸੱਠ ਹਜ਼ਾਰ ਕਹਿ ਗਈ, ਫਿਰ ਉਹ ਮੁੜ ਕੇ ਸਾਨੂੰ ਪੁਲਿਸ ਵਾਲਿਆਂ ਕਿਹਾ ਵੀ ਨੱਬੇ ਹਜ਼ਾਰ ਰੁਪਈਆ ਲੈ ਗਈ ਆ। ਤੇ ਜਿਹੜੀ ਮੁੰਡੇ ਦੀ ਕਮਾਈ ਆ ਉਹ ਵੀ ਉੱਥੇ ਹੀ ਜਾਂਦੀ ਰਹੀ ਆ ਸਾਡੇ ਹਿਸਾਬ ਨਾਲ। ਹੁਣ ਤੱਕ ਕਦੀ ਦਿੱਤਾ ਹੀ ਨਹੀਂ ਉਹਨੇ ਇੱਕ ਰੁਪਈਆ ਵੀ। ਇਹ ਵੀ ਗੱਲ ਆਖੀ ਆ ਵੀ ਜਿੱਦਣ ਕਿਤੇ ਕ- ਲਾਪੇ ਬੱਚਾ ਤੁਹਾਡਾ ਅਸੀਂ ਤੁਹਾਡੇ ਹਵਾਲੇ ਕਰ ਦਾਂਗੇ। ਕਿਤੇ ਤੇ ਕਿਤੇ ਭਿਸਕ ਨਿਕਲਣੀ ਆ, ਹਜੇ ਤੇ ਸਾਨੂੰ ਵੀ ਨੀ ਗਾ ਪਤਾ ਵੀ ਕਿੱਥੇ ਆ। ਤੇ ਆਪਣੇ ਆ ਜਾ ਕੇ ਰਿਸ਼ਤੇਦਾਰ ਰਿਸ਼ਤੇਦਾਰਾਂ ਦੇ ਟੈਲੀਫੋਨ ਤੇ ਫਟ ਗੱਲ ਹੋ ਜਾਂਦੀ ਆ। ਬਾਕੀ ਹੁਣ ਸ਼ਹਿਰਾਂ ਸ਼ੂਰਾਂ ਦੇ ਪਠਾਨਕੋਟ ਤੱਕ ਤੇ ਮੈਂ ਫੇਰ ਆਇਆ ਹਾਂ। ਜੋਤ ਕੋ ਮੈਂ ਪੈਸੇ ਲੈ ਕੇ ਜਾਂਦਾ ਰਿਹਾ, ਮੈਂ ਜਾ ਕੇ ਲੱਭ ਲੁੱਭ ਕੇ ਆਇਆ। ਹੁਣ ਮੈਨੂੰ ਕੀ ਪਤਾ ਵੀ ਕਿਹੜੀ ਦੁਕਾਨ ਤੇ ਕਿੱਥੇ ਨਹੀਂ।